ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਯੋਜਕ ਦੀ ਪਰਿਭਾਸ਼ਾ ਤੇ ਇਸ ਦੀਆਂ ਕਿਸਮਾਂ ਬਾਰੇ। ਪਰਿਭਾਸ਼ਾ: ਯੋਜਕ ਸ਼ਬਦ ਦਾ ਅਰਥ ਜੋੜਨ ਵਾਲਾ ਹੁੰਦਾ ਹੈ। ਜਿਹੜਾ ਸ਼ਬਦ ਦੋ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜੇ, ਉਸ ਨੂੰ ਯੋਜਕ ਕਿਹਾ ਜਾਂਦਾ ਹੈ। ਜਿਵੇਂ ਤੇ, ਅਤੇ, ਪਰ, ਕਿਉਂਕਿ, ਜਿਹੜਾ ਆਦਿ ਸਾਰੇ ਯੋਜਕ ਹੀ ਹਨ। ਉਦਾਹਰਨ ਵਜੋਂ, ਸੁਨੀਤਾ ਤੇ ਕਮਲ ਖੇਡ ਰਹੇ ਹਨ। ਇਸ ਵਿੱਚ ਤੇ ਸ਼ਬਦ ਯੋਜਕ ਹੈ। ਯੋਜਕ ਦੀਆਂ ਕਿਸਮਾਂ: ਕਾਰਜ ਦੇ ਆਧਾਰ ਤੇ ਜਾਂ ਅਰਥ ਦੇ ਆਧਾਰ ਤੇ, ਬਣਤਰ ਦੇ ਆਧਾਰ ਤੇ ਜਾਂ ਰੂਪ ਦੇ ਆਧਾਰ ਤੇ। ਕਾਰਜ ਦੇ ਆਧਾਰ ਤੇ ਸਮਾਨ ਯੋਜਕ ਚਾਰ ਕਿਸਮਾਂ ਹਨ, ਅਧੀਨ ਯੋਜਕ ਸੱਤ ਕਿਸਮਾਂ ਹਨ। ਪਹਿਲਾਂ ਆਪਾਂ ਗੱਲ ਕਰਾਂਗੇ ਸਮਾਨ ਯੋਜਕ ਬਾਰੇ। ਸਮਾਨ ਯੋਜਕ ਜੋ ਸ਼ਬਦ ਦੋ ਸਮਾਨ ਜਾਂ ਸੁਤੰਤਰ ਵਾਕਾਂ ਨੂੰ ਆਪਸ ਵਿੱਚ ਜੋੜਦੇ ਹਨ, ਜਿਵੇਂ ਕਿ ਸਗੋਂ, ਫਿਰ ਵੀ, ਅਤੇ, ਪਰ। ਇਹ ਅੱਗੇ ਚਾਰ ਕਿਸਮਾਂ ਦਾ ਹੁੰਦਾ ਹੈ। ਪਹਿਲੀ ਹੈ ਸਮੁੱਚੀ ਸਮਾਨ ਯੋਜਕ। ਜਿਹੜੇ ਸਮਾਨ ਯੋਜਕ ਦੋ ਸੁਤੰਤਰ ਵਾਕਾਂ ਜਾਂ ਸਮਾਨ ਉਪਵਾਕਾਂ ਨੂੰ ਸਧਾਰਨ ਵਿੱਚ ਜੋੜ ਕੇ ਸਮੁੱਚਾ ਭਾਵ ਪ੍ਰਗਟ ਕਰਨ, ਉਹਨਾਂ ਨੂੰ ਸਮੁੱਚੀ ਸਮਾਨ ਯੋਜਕ ਕਿਹਾ ਜਾਂਦਾ ਹੈ। ਜਿਵੇਂ ਭੋਲੀ ਅਤੇ ਜੀਤੀ ਸਹੇਲੀਆਂ ਹਨ, ਪੜ੍ਹੋ ਵੀ ਤੇ ਕੰਮ ਵੀ ਕਰੋ। ਅਤੇ ਤੇ ਸ਼ਬਦ ਸਮੁੱਚੀ ਸਮਾਨ ਯੋਜਕ ਦੀਆਂ ਉਦਾਹਰਨਾਂ ਹਨ। ਦੂਸਰੀ ਹੈ ਵਿਕਲਪੀ ਸਮਾਨ ਯੋਜਕ। ਜਿਹੜੇ ਸ਼ਬਦ ਅਜਿਹੇ ਸੁਤੰਤਰ ਵਾਕਾਂ ਨੂੰ ਜੋੜਨ ਜਿਨ੍ਹਾਂ ਤੋਂ ਉਹਨਾਂ ਦੇ ਵਟਾਂਦਰੇ ਦਾ ਭਾਵ ਪ੍ਰਗਟ ਹੋਵੇ, ਜਿਵੇਂ ਚਾਹੇ ਤੂੰ ਚਾਹ ਪੀ, ਚਾਹੇ ਜੂਸ ਪੀ, ਇਹ ਕੰਮ ਤੂੰ ਕਰ ਭਾਵੇਂ ਉਹ ਕਰੇ। ਅਗਲੀ ਹੈ ਨਿਖੇਧੀ ਸਮਾਨ ਯੋਜਕ। ਵਿਰੋਧੀ ਵਾਕਾਂ ਨੂੰ ਜੋੜਨ ਵਾਲੇ ਸ਼ਬਦਾਂ ਨੂੰ ਨਿਖੇਧੀ ਸਮਾਨ ਯੋਜਕ ਕਿਹਾ ਜਾਂਦਾ ਹੈ। ਜਿਵੇਂ ਭਾਵੇਂ ਉਹ ਗਰੀਬ ਹੈ ਪਰ ਇਮਾਨਦਾਰ ਹੈ, ਦੀਪਕ ਪਤਲਾ ਹੈ ਪਰ ਤਾਕਤਵਰ ਹੈ। ਚੌਥੀ ਹੈ ਕਾਰਜਬੋਧਕ ਸਮਾਨ ਯੋਜਕ। ਜਦੋਂ ਸਮਾਨ ਯੋਜਕ ਦੋ ਅਜਿਹੇ ਸੁਤੰਤਰ ਵਾਕਾਂ ਨੂੰ ਜੋੜਨ ਕਿ ਇੱਕ ਵਾਕ ਕਾਰਨ ਪ੍ਰਗਟ ਕਰੇ ਅਤੇ ਦੂਜਾ ਕਾਰਜ ਪ੍ਰਗਟ ਕਰੇ, ਤਾਂ ਉਹਨਾਂ ਨੂੰ ਕਾਰਜਬੋਧਕ ਸਮਾਨ ਯੋਜਕ ਕਿਹਾ ਜਾਂਦਾ ਹੈ। ਜਿਵੇਂ ਮੈਂ ਬਿਮਾਰ ਹਾਂ, ਇਸ ਲਈ ਮੈਂ ਸ਼ਹਿਰ ਨਹੀਂ ਜਾਵਾਂਗਾ। ਇਹ ਚਾਰ ਸਨ ਸਮਾਨ ਯੋਜਕ ਦੀਆਂ ਕਿਸਮਾਂ। ਅੱਗੇ ਆਪਾਂ ਪੜ੍ਹਾਂਗੇ ਅਧੀਨ ਯੋਜਕ ਬਾਰੇ। ਅਧੀਨ ਯੋਜਕ: ਮੁੱਖ ਵਾਕ ਅਤੇ ਅਧੀਨ ਵਾਕ ਨੂੰ ਜੋੜਨ ਵਾਲੇ ਸ਼ਬਦਾਂ ਨੂੰ ਅਧੀਨ ਯੋਜਕ ਕਿਹਾ ਜਾਂਦਾ ਹੈ। ਅਧੀਨ ਵਾਕ ਮੁੱਖ ਵਾਕ ਦੇ ਵਿਸ਼ੇ ਦੀ ਵਿਆਖਿਆ ਕਰਦਾ ਹੈ, ਜਿਵੇਂ ਨਹੀਂ ਤਾਂ, ਕਿਉਂਕਿ, ਤਾਂ ਜੋ, ਜਿੱਥੇ। ਗਗਨ ਵਿਆਹ ਤੇ ਨਹੀਂ ਗਿਆ ਕਿਉਂਕਿ ਉਹ ਦਿੱਲੀ ਗਿਆ ਹੋਇਆ ਹੈ। ਇਹ ਅੱਗੇ ਸੱਤ ਪ੍ਰਕਾਰ ਦੇ ਹਨ।
ਸਮਾਨ ਅਧਿਕਰਨ ਵਾਚਕ ਅਧੀਨ ਯੋਜਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦੇ ਕਿਸੇ ਸ਼ਬਦ ਦੀ ਵਿਆਖਿਆ ਕਰੇ ਤਾਂ ਅਜਿਹੇ ਉਪਵਾਕਾਂ ਨੂੰ ਜੋੜਨ ਵਾਲੇ ਸ਼ਬਦਾਂ ਨੂੰ ਸਮਾਨ ਅਧਿਕਰਨ ਵਾਚਕ ਅਧੀਨ ਯੋਜਕ ਕਿਹਾ ਜਾਂਦਾ ਹੈ। ਜਿਵੇਂ, ਇਹ ਠੀਕ ਹੈ ਕਿ ਸਰਪੰਚ ਸਾਹਿਬ ਨੂੰ ਇਸ ਦੀ ਬੇਈਮਾਨੀ ਦਾ ਪਤਾ ਨਹੀਂ। ਅਗਲੀ ਹੈ ਕਾਰਨਵਾਚਕ ਅਧੀਨ ਯੋਜਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦੀ ਕਿਰਿਆ ਦਾ ਕਾਰਨ ਦੱਸੇ। ਜਿਵੇਂ, ਮੈਂ ਸੈਰ ਕਰਦਾ ਹਾਂ, ਇਸ ਲਈ ਤੰਦਰੁਸਤ ਰਹਿੰਦਾ ਹਾਂ। ਫਲਵਾਚਕ ਅਧੀਨ ਯੋਜਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦੀ ਕਿਰਿਆ ਦਾ ਫਲ ਜਾਂ ਨਤੀਜਾ ਦੱਸੇ ਤਾਂ ਅਜਿਹੇ ਉਪਵਾਕਾਂ ਨੂੰ ਜੋੜਨ ਵਾਲੇ ਅਧੀਨ ਯੋਜਕਾਂ ਨੂੰ ਫਲਵਾਚਕ ਅਧੀਨ ਯੋਜਕ ਕਿਹਾ ਜਾਂਦਾ ਹੈ। ਜਿਵੇਂ, ਥਾਣੇਦਾਰ ਨੇ ਚੋਰ ਨੂੰ ਇੰਨਾ ਡਰਾਇਆ ਕਿ ਉਹ ਸੱਚ ਬੋਲਿਆ। ਚੌਥਾ ਹੈ ਮੰਤਵਵਾਚਕ ਅਧੀਨ ਯੋਜਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਨੂੰ ਫਲਵਾਚਕ ਅਧੀਨ ਦੀ ਕਿਰਿਆ ਦਾ ਮੰਤਵ ਦੱਸੇ ਤਾਂ ਅਜਿਹੇ ਉਪਵਾਕਾਂ ਨੂੰ ਜੋੜਨ ਵਾਲੇ ਅਧੀਨ ਯੋਜਕਾਂ ਨੂੰ ਮੰਤਕਵਾਚਕ ਕਿਹਾ ਜਾਂਦਾ ਹੈ। ਜਿਵੇਂ, ਰਮਨ ਤਾਸ਼ ਖੇਡ ਰਿਹਾ ਹੈ ਤਾਂ ਕਿ ਸਮਾਂ ਚੰਗਾ ਲੰਘ ਜਾਵੇ। ਪੰਜਵਾਂ ਹੈ ਸ਼ਰਤਵਾਚਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦਾ ਕਾਰਨ ਸ਼ਰਤ ਵਾਂਗ ਦੱਸੇ ਤਾਂ ਅਜਿਹੇ ਉਪਵਾਕਾਂ ਨੂੰ ਜੋੜਨ ਵਾਲੇ ਅਧੀਨ ਯੋਜਕਾਂ ਨੂੰ ਸ਼ਰਤਵਾਚਕ ਅਧੀਨ ਯੋਜਕ ਕਿਹਾ ਜਾਂਦਾ ਹੈ। ਜਿਵੇਂ, ਜੇ ਤੁਸੀਂ ਪਾਸ ਹੋਣਾ ਹੈ ਤਾਂ ਬਕਾਇਦਾ ਮਿਹਨਤ ਕਰੋ। ਛੇਵੀਂ ਕਿਸਮ ਹੈ ਵਿਰੋਧਵਾਚਕ ਅਧੀਨ ਯੋਜਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਨਾਲ ਵਿਰੋਧ ਦੱਸੇ ਤਾਂ ਅਜਿਹੇ ਉਪਵਾਕਾਂ ਨੂੰ ਜੋੜਨ ਵਾਲੇ ਅਧੀਨ ਯੋਜਕਾਂ ਨੂੰ ਵਿਰੋਧਵਾਚਕ ਅਧੀਨ ਯੋਜਕ ਕਿਹਾ ਜਾਂਦਾ ਹੈ। ਜਿਵੇਂ, ਭਾਵੇਂ ਦੀਪਕ ਕਮਜ਼ੋਰ ਹੈ ਪਰ ਡਰਾਕਲ ਨਹੀਂ। ਸੱਤਵੀਂ ਕਿਸਮ ਹੈ ਤੁਲਨਾਵਾਚਕ ਜਾਂ ਅਧੀਨਵਾਚਕ। ਜਦੋਂ ਪ੍ਰਧਾਨ ਉਪਵਾਕ ਤੇ ਅਧੀਨ ਉਪਵਾਕ ਦੋ ਚੀਜ਼ਾਂ ਦੇ ਗੁਣਾਂ ਔਗੁਣਾਂ ਆਦਿ ਦਾ ਟਾਕਰਾ ਕਰਨ ਤਾਂ ਅਜਿਹੇ ਉਪਵਾਕਾਂ ਨੂੰ ਜੋੜਨ ਵਾਲੇ ਅਧੀਨ ਯੋਜਕਾਂ ਨੂੰ ਤੁਲਨਾਵਾਚਕ ਅਧੀਨ ਯੋਜਕ ਕਿਹਾ ਜਾਂਦਾ ਹੈ। ਜਿਵੇਂ ਕਿ ਭੋਲਾ ਇੰਨਾ ਹਾਜ਼ਰ ਜਵਾਬ ਹੈ ਮਾਨੋ ਬੀਰਬਲ ਹੀ ਲੱਗਦਾ ਹੈ। ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।